ਹਾਂਜੀ ਭਾਅ ਜੀ, ਕੌਣ ਆ?
ਮੈਂ ਕਿਹਾ ਵੀਰ ਜੀ, ਪਛਾਣਿਆ ਕਿ ਨਹੀਂ?
ਨਹੀਂ ਭਾਅ ਜੀ, ਪਹਿਚਾਣਿਆ ਨਹੀਂ, ਕੌਣ ਆ?
ਗੈਸ ਕਰੋ ਵੀ ਆਪਣੇ ਬਾਹਰ ਕੈਨੇਡਾ ਕੌਣ ਗਏ ਹੋਏ ਆ?
ਕੈਨੇਡਾ? ਉਹ ਤੂੰ ਜਤਿੰਦਰ ਬੋਲਦਾ ਆ?
ਹਾਂਜੀ।
ਜਤਿੰਦਰ ਬੋਲਦਾ, ਜਤਿੰਦਰ?
ਹਾਂਜੀ ਹਾਂਜੀ, ਹੋਰ ਸੁਣਾਓ, ਘਰੇ ਕਿੱਦਾਂ, ਸਭ ਵਧੀਆ, ਠੀਕ ਠਾਕ ਆ?
ਹਾਂ ਹਾਂ ਵਧੀਆ, ਠੀਕ ਠਾਕ ਆ, ਤੂੰ ਸੁਣਾ, ਤੇਰੇ ਕਿੱਦਾਂ?
ਸਭ ਵਧੀਆ, ਵਾਹਿਗੁਰੂ ਦੀ ਮਿਹਰ ਹੈਗੀ, ਚੜ੍ਹਦੀ ਕਲਾ। ਆਪਣੇ ਸੁਣਾਓ ਵੀ ਘਰੇ ਕਿੱਦਾਂ, ਸਭ ਵਧੀਆ, ਠੀਕ ਠਾਕ ਨੇ?
ਜਤਿੰਦਰ ਸਿੰਘ, ਬੜੇ ਚਿਰ ਬਾਅਦ ਯਾਦ ਆਈ, ਕਿੱਥੇ ਰਿਹਾ?
ਬਾਈ ਜੀ, ਮੈਂ ਤੇ ਬੜੇ ਚਿਰ ਬਾਅਦ ਫਿਰ ਵੀ ਯਾਦ ਕਰਕੇ ਫੋਨ ਲਾ ਕੇ ਹਾਲ ਚਾਲ ਪੁੱਛ ਹੀ ਲਿਆ। ਤੁਸੀਂ ਕਾਹਨੂੰ ਕਿਸੇ ਚੇਤਾ ਕੀਤਾ, ਜਮਾਂ ਹੀ ਭੁੱਲੇ ਬੈਠੇ ਸੀਗੇ।
ਓ ਯਾਰ, ਐਂ ਤੇ ਕਿਹਾ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਵਾ, ਜਿਹੜਾ ਫੋਨ ਫਾਨ ਹੀ ਨਹੀਂ ਕਰਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਹੁਣ ਤੁਸੀਂ ਏਦਾਂ ਹੀ ਕਹਿਣਾ, ਨਹੀਂ ਹੁਣ ਤੁਸੀਂ ਏਦਾਂ ਹੀ ਕਹਿਣਾ। ਹੋਰ ਸੁਣਾਓ ਕੋਈ ਨਵੀਂ ਤਾਜ਼ੀ, ਘਰੇ ਕਿੱਦਾਂ, ਸਭ ਵਧੀਆ ਨੇ?
ਹਾਂ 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 ਹਾਂ, ਸਭ ਠੀਕ ਠਾਕ ਆ, ਵਧੀਆ, ਕਿਰਪਾ ਵਾਹਿਗੁਰੂ ਦੀ। ਅੱਛਾ।
ਹਾਂਜੀ, ਮੈਨੂੰ ਸੈਂਡ ਕਰ ਦਿਓ ਫਿਰ ਕਾਪੀ ਦਾ ਫੋਟੋ।
ਹਾਂ।
ਹਾਂਜੀ, ਸੈਂਡ ਕਰ ਦਿਓ। ਕਿੰਨੀ ਕੁ ਦੇਰ ਤੱਕ ਸੈਂਡ ਕਰੋਗੇ?
ਫੇ ਜਤਿੰਦਰ, ਹੋਰ ਸੁਣਾ ਤੂੰ ਕਰ, ਚੱਲ ਮੈਂ ਕਰਦਾ ਉਹ ਸੈਂਡ, ਮੈਂ ਕਾਪੀ ਲਿਆਉਣੀ ਪੈਣੀ ਪਿੰਡੋਂ ਜਾ ਕੇ।
ਸਭ ਸਭ ਵਧੀਆ, ਠੀਕ ਠਾਕ।
ਹੁਣ ਮੈਂ ਸ਼ੋਪ 'ਤੇ ਸੀਗਾ। ਹਾਂ।
ਅੱਛਾ ਅੱਛਾ।
ਆਹੋ, ਹੋਰ ਸੁਣਾ ਤੂੰ ਕਿੱਦਾਂ?
ਤੇ ਫਿਰ ਵੀ ਕਿੰਨਾ ਕੁ ਟਾਈਮ ਲੱਗ ਜਾਊਗਾ? ਹੋਰ ਸਭ ਵਧੀਆ, ਵਾਹਿਗੁਰੂ ਦੀ ਮਿਹਰ ਨਾਲ ਫਸਟ ਕਲਾਸ ਚੱਲੀ ਜਾਂਦਾ, ਸਭ ਠੀਕ ਠਾਕ।
ਲੱਗ ਹੀ ਜਾਣਾ ਅੱਧਾ ਪੌਣਾ ਘੰਟਾ ਪਿੰਡ ਜਾਣ ਨੂੰ ਲੱਗ ਜਾਣਾ ਪਹਿਲੋਂ।
ਅੱਛਾ।
ਹਾਂ।
ਤੇ ਏਦਾਂ ਕਰ ਲਓ ਵੀ ਘਰੇ WhatsApp ਤੇ ਕਾਲ ਲਾ ਕੇ ਉਹਨਾਂ ਤੋਂ ਕਾਪੀ ਦਾ ਫੋਟੋ ਮੰਗਾ ਲਓ।
ਘਰੇ ਅੱਜ ਹੈ ਨਹੀਂ ਕੋਈ, ਵਾਂਢੇ ਗਏ ਸਾਰੇ ਹੀ।
ਅੱਛਾ।
ਹਾਂ ਹਾਂ, ਉਹ ਭੋਗ ਜਿਹਾ ਸੀਗਾ ਇੱਕ ਤੇ ਉੱਥੇ ਗਏ ਸੀ।
ਅੱਛਾ ਅੱਛਾ।
ਉਹ ਭੂਆ ਹੋਣਾ ਨੇ ਪਾਠ ਰਖਾਇਆ ਸੀ ਖੁਸ਼ੀ ਦਾ ਹੀ।
ਅੱਛਾ।
ਉੱਥੇ ਗਏ ਸੀ ਸਾਰੇ ਜਣੇ। ਹੂੰ।
ਚਲੋ ਕੋਈ ਨਾ, ਮੈਂ WhatsApp ਤੇ ਫਿਰ ਮੈਸੇਜ ਕਰ ਦਿੰਦਾ ਤੇ ਆਪਣਾ ਵੇਟ ਕਰਦਾ, ਮੈਨੂੰ ਸੈਂਡ ਕਰਕੇ ਨਾ ਕਾਲ ਲਾ ਦਿਓ ਫਿਰ।
ਅੱਛਾ।
ਹਾਂਜੀ।
ਹੋਰ ਸੁਣਾ ਤੂੰ ਕੋਈ ਗੱਲਬਾਤ?
ਸਭ ਵਧੀਆ, ਵਾਹਿਗੁਰੂ ਦੀ ਮਿਹਰ ਨਾਲ ਫਸਟ ਕਲਾਸ ਚੱਲੀ ਜਾਂਦਾ, ਤੁਸੀਂ ਆਪਣੇ ਸੁਣਾਓ।
ਪੈਸੇ ਕਿੰਨੇ ਕੁ ਘੱਲਣੇ ਆ?
ਮੈਂ ਇੱਧਰੋਂ ਪੇਮੈਂਟ ਸੈਂਡ ਕਰਨੀ ਆ, ਸਾਢੇ ਕੁ ਅੱਠ ਪਾਉਣਾ ਵਾ ਤੇ ਉਹ ਚੋਂ ਆਪਾਂ ਨਾ ਸਾਢੇ ਚਾਰ ਕਢਾ ਕੇ ਅੱਗੇ ਉਹਦੇ ਖਾਤੇ ਪਾਉਣਾ। ਬਾਕੀ ਕੋਲ ਹੀ ਰੱਖਿਓ, ਜੇ ਉਹਨੂੰ ਕੋਈ ਲੋੜ ਪੈ ਗਈ ਕਰਾਉਣੇ ਆ, ਨਾ ਲੋੜ ਹੋਈ ਨਾ ਉਹ ਸੇਵ ਕਰ ਲਿਓ।
ਅੱਛਾ।
ਉਹ ਫਿਰ ਦੋਨੇ ਭਰਾ ਬਾਅਦ ਚ ਕਰ ਲੈਣਗੇ। ਜੇ ਤੈਨੂੰ ਕੋਈ ਲੋੜ ਹੈਗੀ ਆ ਵੀ ਵਰਤਣੇ ਆ ਤੇ ਵਰਤ ਲਿਓ, ਉਹ ਫਿਰ ਆਪਾਂ ਨਾ ਬਾਅਦ ਚ ਕਰ ਲਾਂਗੇ।
ਅੱਛਾ, ਸਾਢੇ ਕੁ ਅੱਠ ਲੱਖ ਪਾਉਣਾ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਸਾਢੇ ਅੱਠ ਲੱਖ ਚੋਂ ਕਿੰਨੇ ਏਜੰਟ ਨੂੰ ਦੇਣੇ ਆ?
ਉਹਨੂੰ ਆਪਾਂ ਸਾਢੇ ਚਾਰ ਪਾਉਣਾ ਵਾ।
ਅੱਛਾ, ਸਾਢੇ ਚਾਰ ਲੱਖ ਰੁਪਈਆ ਉਹਨੂੰ ਪਾ ਦੇਣਾ।
ਹਾਂਜੀ ਹਾਂਜੀ।
ਅੱਛਾ, ਤੇ ਬਾਕੀ ਜਿਹੜੇ ਉਹ ਚਾਰ ਲੱਖ ਜਿਹੜਾ ਉਹ ਕੀ ਕਰਨਾ?
ਉਹਨੂੰ ਸੇਵ ਕਰ ਲਿਓ ਨਾ, ਜੇ ਉਹਨੂੰ ਪਾਉਣੇ ਹੋਏ ਨਾ ਦੱਸ ਦੂੰਗਾ, ਨਾ ਲੋੜ ਹੋਈ ਉਹ ਸੇਵ ਕਰ ਲਿਓ, ਫਿਰ ਮੈਂ ਤੇਰੇ ਤੋਂ ਬਾਅਦ ਚ ਲੈ ਲੂੰਗਾ। ਜੇ ਤੈਨੂੰ ਕੋਈ ਲੋੜ ਆ ਵੀ ਉਹ ਚੋਂ ਵਰਤਣੇ ਆ ਤੇ ਵਰਤ ਲਿਓ, ਉਹ ਦੋਨੇ ਭਰਾ ਬਾਅਦ ਚ ਕਰ ਲਾਂਗੇ।
ਅੱਛਾ, ਤੇ ਤੂੰ ਆਉਣਾ ਕਦੋਂ ਆ?
ਹਾਂਜੀ, ਮੈਂ ਬਸ ਦੋ ਕੁ ਮਹੀਨਿਆਂ ਤੱਕ ਆਉਣ ਲੱਗਾ ਵਾਂ।
ਅੱਛਾ।
ਹਾਂਜੀ।
ਅੱਛਾ, ਦੋ ਕੁ ਮਹੀਨਿਆਂ ਤਾਈਂ ਆਉਣਾ ਵਾ।
ਹਾਂਜੀ ਹਾਂਜੀ।
ਅੱਛਾ, ਤੇ ਮਾਸੀ ਦੇ ਪਿੰਡ ਦਾ ਨਾਂ ਕੀ ਆ? ਮੈਨੂੰ ਨਾਂ ਯਾਰ ਚੇਤੇ ਭੁੱਲ ਗਿਆ।
ਵੇਟ।